ਸੁਭਰੇਤ ਜੀ ਸੁਭਰੇਤ ਜੀ ਕੀ ਮਸਲਾ ਹੈ ਜਿਹੜੇ ਇਕੱਠੇ ਹੋਏ ਹੋ ਕੀ ਮਸਲਾ ਕੀਵਾਂਗਾ ਮਸਲਾ ਸਾਰ ਇਹ ਹੈ ਜੀ ਸਪੋਰਟਸ ਕੋਟੇ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਪਿਛਲੇ 9 ਸਾਲਾਂ ਤੋਂ ਭਰਤੀ ਨਹੀਂ ਆਈ ਜੀ ਕਿ ਇੱਕ ਸਰ 3% ਕੋਟਾ ਰੱਖਿਆ ਜੀ ਇਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਉਹ ਅਸੀਂ ਕੋਟੇ ਦੀ ਮੰਗ ਕਰਦੇ ਆਂ ਵੀ ਉਹ ਕੋਟਾ ਸਾਡਾ 8% ਕੀਤਾ ਜਾਵੇ ਜੀ ਤੇ ਪਿਛਲੇ 9 ਸਾਲਾਂ ਤੋਂ ਸਰ ਭਰਤੀ ਨਹੀਂ ਆਈ ਜਿਹੜੀ ਪੰਜਾਬ ਪੁਲਿਸ ਦੇ ਵਿੱਚ ਉਹ ਭਰਤੀ ਹਰ ਸਾਲ ਆਉਣੀ ਚਾਹੀਦੀ ਆ ਕਮ ਸੇ ਕਮ ਹਰ ਸਾਲ ਸਰ ਇਹਨਾਂ ਨੂੰ ਰੱਖਣਾ ਚਾਹੀਦਾ ਇੱਕ ਪਾਲਿਸੀ ਬਣਾਉਣੀ ਚਾਹੀਦੀ ਆ ਵੀ 200 300 ਖਿਡਾਰੀ ਪੰਜਾਬ ਪੁਲਿਸ ਦੇ ਵਿੱਚ ਹਰ ਸਾਲ ਰੱਖਣਾ ਚਾਹੀਦਾ ਤਾਂ ਜੋ ਹਰ ਸਾਲ ਸਾਰੇ ਖਿਡਾਰੀ ਨੇ ਜਿਹੜੇ ਕਵਰ ਹੋ ਸਕਣ ਸਰ ਇਹ ਕਿੰਨਾਂ ਨੇ ਜਿਹੜੀ ਸਪੋਰਟਸ ਕੋਟੇ ਦੇ ਭਰਤੀ ਹੁੰਦੀ ਹੈ ਜੀ ਉਹਦੇ ਵਿੱਚ ਪੇਪਰ ਲਾਜ਼ਮੀ ਕੀਤਾ ਹੋਇਆ ਉਹ ਤਾਂ ਸਾਰੇ ਇੰਟੈਲੀਜੈਂਟ ਬੱਚੇ ਆ ਜਿਹੜੇ ਆਪਣੇ ਸਟੱਡੀ ਕਰ ਆਲੇ ਆ ਉਹ ਇਹਦਾ ਫਾਇਦਾ ਲੈ ਜਾਂਦੇ ਆ ਬੈਨੀਫੀਟ ਉਹਦੇ ਵਿੱਚ ਪਲੇਅਰ ਨੂੰ ਕੋਈ ਫਾਇਦੇ ਨਹੀਂ ਮਿਲਦਾ ਸਿਰ ਸਾਡੀ ਮੰਗ ਆ ਹੀ ਇਹ ਕਿ ਜਿਹੜਾ ਪੇਪਰ ਆ ਉਹ ਮਤਲਬ ਕਿ ਪੇਪਰ ਲਾਜ਼ਮੀ ਨਹੀਂ ਹੋਣਾ ਚਾਹੀਦਾ ਜਿਹੜੀਆਂ ਸਾਡੀਆਂ ਅਚੀਵਮੈਂਟ ਨੇ ਸਪੋਰਟਸ ਦੀਆਂ ਸਾਨੂੰ ਉਹਦੇ ਬੇਸ ਤੇ ਮਤਲਬ ਕਿ ਭਰਤੀ ਕਰਨਾ ਚਾਹੀਦਾ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਸਿਰ ਭਰਤੀ ਨਹੀਂ ਆ ਰਹੀ ਸਪੋਰਟਸ ਕੋਟੇ ਦੀ ਇਕੱਲੇ ਪੰਜਾਬ ਸਰਸ ਦੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਪਿਛਲੇ 9 ਸਾਲਾਂ ਤੋਂ ਭਰਤੀ ਨਹੀਂ ਆ ਰਹੀ ਸਰ ਜੇ ਕਿਸੇ ਡਿਪਾਰਟਮੈਂਟ ਦੇ ਵਿੱਚ ਭਰਤੀ ਆਉਂਦੀ ਆ ਤੈਨੂੰ ਕੋਸ਼ਿਸ਼ ਵੀ ਸਰ ਉਸ ਤੋਂ ਬਾਅਦ ਸਾਨੂੰ ਸਪੋਰਟਸ ਕੋਰਟ ਦੇ ਬਾਹਰ ਵੀ ਸਰ ਜਾਤਾਂ ਪਾਤਾਂ 'ਚ ਵੰਡ ਦਿੱਤਾ ਗਿਆ ਜੀ ਐਸਸੀ ਦੀ ਅੱਡ ਕੱਟਦੇ ਨੇ ਜਰਨਲ ਦੀ ਅੱਡ ਕੱਟਦੇ ਨੇ ਸਰ ਇਦਾਂ ਵੀ ਨਹੀਂ ਹੋਣਾ ਚਾਹੀਦਾ ਸੋ ਅਸੀਂ ਸਰ ਮੰਗ ਕਰਦੇ ਹਾਂ ਵੀ ਸਪੋਰਟਸ ਕੋਰਟ ਦੀ ਜਿਹੜੀ ਹਰ ਸਾਲ ਉਹ ਵਰਤੀ ਹੋਣੀ ਚਾਹੀਦੀ ਹੈ ਸਾਰੇ ਡਿਪਾਰਟਮੈਂਟ ਨੂੰ ਕਿਹੜੇ ਕਿਹੜੇ ਮੈਡਲ ਨੇ ਜਿਹੜੇ ਪਲੇਅਰਾਂ ਕੋਲੇ ਹੁੰਦਾ ਕਹਿ ਦਿੰਨੇ ਸਾਰੇ ਇੱਥੇ ਆ ਬਖੀਰ 올ੰਪਿਕ ਇਹਨਾਂ ਦੇ ਬ੍ਰਦਰ ਬੇਰੇ ਹੋਏ ਹੈ ਜੀ ਕੰਪੀਟੀਸ਼ਨ ਦੇ 올ੰਪਿਕ ਇਹਨਾਂ ਦੇ ਬ੍ਰਦਰ 올ੰਪਿਕ ਪਲੇਅਰ ਨੇ ਮੈਡਲ ਲਿਸਟ ਨੇ ਫੁੱਟਬਾਲ ਦੇ ਇੰਟਰਨੈਸ਼ਨਲ 올림픽 ਨੈਸ਼ਨਲ ਸਟੇਟ ਸਾਰੇ ਇੱਥੇ ਖਿਡਾਰੀ ਜਿਹੜੇ ਪੰਜਾਬ ਲੈਵਲ ਦੇ ਸਾਰੇ ਪਹੁੰਚੇ ਹੋਏ ਆ ਵਧੀਆ ਲੈਵਲ ਦੇ ਖੇਡੇ ਹੋਏ ਕੀ ਸਰ ਕੋ ਗਲਤੀ ਹੋ ਗਈ ਸਰ ਗੇਮ ਚੁਰਕੇ ਜੀ ਉਮਰਾਂ ਲੰਘਦੀਆਂ ਜਾ ਰਹੀਆਂ ਨੇ ਸਰ ਆ ਵੀਰ ਦੀ ਹਰਮਨ ਦੀ ਸਰ 6 ਮਹੀਨੇ ਰਹਿ ਗਈ ਜੀ ਉਮਰ 28 ਸਾਲ ਦਾ ਸਰ ਹੋ ਚਲਿਆ ਜਦੋਂ ਸਰ ਭਰਤੀ ਨਿਕਲੂਗੀ ਅਗਲੇ ਸਾਲ ਦਾ ਇਹ ਸਾਰੇ ਕੱਢਣਗੇ ਉਦੋਂ ਕਹਿਣਗੇ ਸਰ ਉਹ ਹੋ ਗਰੀ ਜੂਗੀ ਹੁਣ ਦੱਸੋ ਸਾਰੇ ਸਿਮਿਤਰ ਜਾਈਏ ਜੀ ਠੀਕ ਪਰ ਸਾਡੀ ਮਿਹਨਤ ਦਾ ਮੁੱਲ ਨਹੀਂ ਪੈ ਰਿਹਾ ਜੀ 9 ਸਾਲਾਂ ਤੋਂ ਪੰਜਾਬ ਪੁਲਿਸ ਦੀ ਭਰਤੀ ਨਹੀਂ ਆ ਰਹੀ ਜੀ ਜਿਸ ਕਰਕੇ ਅਸੀਂ ਬੇਰੁਜ਼ਗਾਰ ਅਤੇ ਓਵਰਏਜ ਹੋ ਰਹੇ ਹਾਂ ਜੀ ਠੀਕ ਹੈ ਜੀ ਜਿਹੜੀਆਂ ਸਪੋਰਟਸ ਪਾਲਿਸੀ ਨੇ ਕਈ ਉਹਦੇ ਵਿੱਚ ਜਿਵੇਂ 2-4 ਵੈਕੈਂਸੀ ਨਹੀਂ ਕਰਦੀਆਂ ਨੇ ਨਾ ਤਾਂ 5-10% ਕੋਟਾ ਕੱਟਦੇ ਇੱਕ ਦੋ ਵੈਕੈਂਸੀ ਕੱਟਦੇ ਉਹਦੇ ਵਿੱਚ ਵੀ ਉਹਨਾਂ ਨੇ ਪੇਪਰ ਲਾਜ਼ਮੀ ਕੀਤਾ ਹੋਇਆ ਮਤਲਬ ਉਹ ਪੇਪਰ ਲਾਜ਼ਮੀ ਨਾਲ ਤਾਂ ਫਿਰ ਖੜਾ ਜਾਣੋ ਕੋਈ ਫਾਇਦਾ ਨਹੀਂ ਜੀ ਉਹ ਤਾਂ ਉਹ ਇੱਕ ਵੀ ਇੱਕ ਮੈਡਲ ਲਿੱਤਾ ਪੇਪਰ ਪੇਪਰ ਦੀ ਤਿਆਰੀ ਕਰ ਲਓ ਫਿਰ ਤਾਂ ਸਾਰੇ ਖਿਡਾਰੀ ਐ ਕਰਨਾ ਚੱਲਣਗੇ ਆਪ ਦਾ ਮੈਡਲ ਇੱਕ ਲਿੱਤਾ ਗੇਮ ਛੱਡੋ ਤੇ ਆਪ ਦਾ ਪੇਪਰ ਦੀ ਤਿਆਰੀ ਕਰ ਲਓ ਦੂਜੀ ਗੱਲ ਇਹ ਆ ਜੀ ਕਿ ਵੀ ਕਈ ਗੇਮਾਂ ਨੇ ਜਿਹੜੀਆਂ ਉਹ ਪੁਲਿਸ ਗੇਮਾਂ ਦੇ ਵਿੱਚ ਨਹੀਂ ਐਡ ਹੋਈਆਂ ਜਦਕਿ ਬਾਹਰ ਵਾਲੀਆਂ ਪੁਲਿਸ ਗੇਮਾਂ ਦੇ ਵਿੱਚ ਟੀਮਾਂ ਆਉਂਦੀਆਂ ਨੇ ਪਰ ਸਾਡੀ ਪੰਜਾਬ ਪੁਲਿਸ ਦੀਆਂ ਟੀਮਾਂ ਨਹੀਂ ਆਉਂਦੀਆਂ ਠੀਕ ਹੈ ਜੀ ਆ ਸਾਡੇ ਮਸਲੇ ਨੇ ਜੀ ਮੈਂ ਇੱਕ ਦੂਜੀ ਗੱਲ ਇਹ ਅਸੀਂ ਹੁਣ ਛੇ ਸਾਲਾਂ ਦੇ ਹੋ ਗਏ ਸਾਰੇ ਜਿੰਨੇ ਕੁ ਤਕਰੀਬਨ 9 ਸਾਲ ਹੋ ਗਈ ਭਰਤੀ ਆਪੇ 27 ਸਾਲਾਂ ਦੇ ਹੋਣਾ ਜੀ 9 ਸਾਲ ਦਾ ਭਰਤੀ ਇਹਨੂੰ ਹੋ ਗਏ ਨੇ ਤੇ ਹੁਣ ਅਸੀਂ ਇਹ ਕਹਿੰਦੇ ਕਿ ਜਿਹੜੀ ਅਸੀਂ ਓਵਰਏਜ ਹੋ ਰਹੇ ਹਾਂ ਕਿ ਵੀ ਹਾਂ ਸਾਨੂੰ ਮਹੀਨੇ ਦੋ ਮਹੀਨੇ ਦੇ ਵਿੱਚ ਪੋਸਟਾਂ ਲੱਗਣੀਆਂ ਹਨ ਮੈਨੇਜ ਕਰ ਸਕਦੇ ਹਾਂ ਠੀਕ ਏਦੋ